ਨਿਜ਼ਾਮੁਦੀਨ ਨੇ ਕੂਟਨੀਤੀ ਵਰਤੀ ਵੀ ਜਿੰਨੀਆਂ ਵੀ ਸਾਂਦਲਬਾਰ ਦੀਆਂ ਰਾਜਪੂਤ ਧੀਆਂ, ਨੋਹਾਂ, ਲੱਦੀ, ਔਰਤਾਂ ਨੂੰ ਬੰਦੀ ਬਣਾ ਲਿਆ।
ਇਹ ਤਾਂ ਦੇਖੋ ਬਹੁਤ ਮਾੜੀ ਹਰਕਤ ਸੀਗੀ, ਜਨਾਨੀਆਂ ਤੇ ਵਾਰ ਕਰਨਾ।
ਤੇ ਜਦੋਂ ਉਹਨੇ ਵੇਖਿਆ ਨਾ ਵੀ ਫੌਜ ਨੇ, ਲੱਦੀ ਬੜੀ ਸਿਆਣੀ ਸੀ, ਇਹ ਬੜਾ ਕੰਮ ਖਰਾਬ ਹੋਇਆ ਵਾ ਵੀ ਧੀਆਂ ਭੈਣਾਂ ਦੀ ਪੱਤ ਰੋਲਣਗੇ ਹੁਣ ਇਹ ਤੇ। ਉਹਦਾ ਹੌਕਾ ਨਿਕਲਿਆ। ਕਹਿੰਦੀ, ਕੀਤੀਆਂ ਤੇਰੀਆਂ ਦੁੱਲਿਆ, ਸਿਰ ਲੱਦੀ ਦੇ ਆਈਆਂ। ਅੱਛਾ। ਹੁਣ ਅਸੀਂ ਕੀ ਕਰੀਏ? ਪਰ ਬਹਾਦਰਾਂ ਤੋਂ ਆਫਰੀਨ ਆ, ਕੁਰਬਾਨ ਜਾਈਏ ਉਹਨਾਂ ਤੋਂ। ਉਸ ਵੇਲੇ ਸਾਂਦਲਬਾਰ ਦੇ ਭੱਟੀਆਂ ਨੇ ਏਕਾ ਕੀਤਾ, ਰਾਜਪੂਤ ਭੱਟੀਆਂ ਨੇ ਏਕਾ ਕੀਤਾ, ਸ਼ਸਤਰ ਚੁੱਕੇ ਵੀ ਅਸੀਂ ਆਪਣੀਆਂ ਨੋਹਾਂ ਧੀਆਂ ਨੂੰ ਇਸ ਤਰ੍ਹਾਂ ਜ਼ਲੀਲ ਨਹੀਂ ਹੋਣ ਦੇਣਾ। ਉਹਨਾਂ ਨੇ ਪੂਰੀ ਟੱਕਰ ਦੇ ਕੇ ਅੱਗੋਂ ਨਿਜ਼ਾਮੁਦੀਨ ਨੂੰ, ਮਿਰਜ਼ਾ ਨਿਜ਼ਾਮੁਦੀਨ ਨੂੰ ਘੇਰ ਲਿਆ। ਤੇ ਉਹਨਾਂ ਦੇ ਨਾਲ ਦੁੱਲਾ ਵੀ ਆਣ ਰਲਿਆ।
ਬਿਲਕੁਲ ਜੀ, ਰਲੂਗਾ ਹੀ।
ਇਤਿਹਾਸ ਗਵਾਹ ਵਾ, ਆਪਣੀ ਜਾਨ ਬੜੀ ਔਖੀ ਬਚਾਈ ਉਹਨੇ। ਲੱਦੀ ਦੇ ਪੈਰੀਂ ਪੈ ਕੇ ਮਾਫ਼ੀ ਮੰਗ ਕੇ। ਅੱਛਾ। ਇਹ ਰੋਹਬ ਸੀ ਰਾਜਪੂਤਾਂ ਦਾ, ਇਹ ਰੋਹਬ ਸੀ ਭੱਟੀਆਂ ਦਾ, ਇਹ ਰੋਹਬ ਸੀ ਦੁੱਲੇ ਦੇ, punjab ਦੇ ਉਹਨਾਂ ਪੁੱਤਰਾਂ ਦਾ, ਬਹਾਦਰ ਸੂਰਮਿਆਂ ਦਾ। ਕੋਈ ਸਾਨੀ ਨਹੀਂ ਯਾਰ ਇਹਨਾਂ ਦਾ। Punjab, ਮੂੰਹ ਭਰ ਕੇ ਆਪਾਂ punjab ਕਹਿੰਦੇ, ਕਿੰਨੀ ਗੈਰਤ ਐ ਇਸ ਧਰਤੀ 'ਚ, ਕਿੰਨੀ ਅਣਖ ਐ ਇਸ ਧਰਤੀ 'ਚ।
ਅੱਛਾ, ਨਾਮ ਦਾ ਜ਼ਿਕਰ ਕਰੇ ਤੇ ਹੀ ਪਤਾ ਲੱਗਦਾ ਅੰਦਰੋਂ ਤੇ ਕਿਆ ਫੁਰਨਾ ਜਿਹਾ ਉੱਠਦਾ। Punjab, ਅਸੀਂ punjab ਦੇ ਆਂ। ਹੋਰ ਕਿਸੇ, ਪਤਾ ਨਹੀਂ, ਮੈਨੂੰ ਫੀਲ ਹੁੰਦੀ ਹੈ ਜੀ ਇਹ ਗੱਲ ਹੁਣ।
ਇੱਕ ਖਿੜਿਆ ਗੁਲਾਬ ਹੋਵੇ, ਉਹ ਰੱਬਾ ਤੇਰੇ ਕੋਲ ਆਈਏ, ਉੱਥੇ ਵੀ punjab ਹੋਵੇ।
Punjab ਹੋਵੇ। ਕਿਆ ਬਾਤ ਹੈ।
ਇਹ ਮੁਹਿੰਮ ਜਿਹੜੀ ਆ ਅਸਫਲ ਰਹੀ। ਇਹਦੋਂ ਉੱਤੇ ਕੋਈ ਮੁਹਿੰਮ ਹੈ ਵੀ ਨਹੀਂ ਸੀ ਹੋਰ ਕੋਈ ਏਡੀ ਜਰਨੈਲੀ ਉੱਪਰ। ਅਕਬਰ ਨੂੰ ਪਤਾ ਲੱਗ ਗਿਆ ਤੇ ਬੜਾ ਸੜਿਆ ਬਲਿਆ ਪਿੱਟਿਆ ਪਿਆ ਸੀ। ਅਖੀਰੀ ਬਾਦਸ਼ਾਹਾਂ ਕੋਲ ਬੜੇ ਹੀਲੇ ਵਸੀਲੇ, ਬਹੁਤ ਤਰੀਕੇ ਹੁੰਦੇ ਆ। ਰਾਜਨੀਤਿਕ ਬੰਦੇ ਨੂੰ ਸਿਰਫ ਆਪਣਾ ਇੱਕ ਜਿੱਦ ਜਾਂ ਆਪਣੀ ਗੱਲ ਪੁਗਾਉਣ ਨਾਲ ਮਤਲਬ ਹੁੰਦਾ, ਜਿੱਦਾਂ ਮਰਜ਼ੀ ਪੁੱਗਦੀ ਹੋਵੇ। ਮੈਂ ਤੇ ਇੱਥੋਂ ਤੱਕ ਵੀ ਕਹਿਣਾ ਵਾ ਵੀ ਰਾਜਨੀਤੀ ਬੰਦੇ ਨੂੰ ਕੋਈ ਧਰਮ ਨਾਲ ਵਾਸਤਾ ਨਹੀਂ ਹੁੰਦਾ, ਕੋਈ ਧਾਰਮਿਕ ਸਹੁੰਆਂ ਨਾਲ, ਮਾਂ ਦੀ, ਗਾਂ ਦੀ ਜਾਂ ਕਿਸੇ ਵੀ ਗ੍ਰੰਥ ਦੀ ਕੋਈ ਸਹੁੰ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਰਾਜਗੱਦੀ ਤੇ ਰਾਜਨੀਤੀ ਹੀ ਉਹਨਾਂ ਵਾਸਤੇ ਸਾਰਾ ਕੁਝ ਹੁੰਦਾ। ਤੇ ਇਹੀ ਚੀਜ਼ ਉਹਨਾਂ ਨੂੰ ਲੈ ਡੁੱਬਦੀ ਆ। ਇਤਿਹਾਸ ਉਹਨਾਂ ਨੂੰ ਸਲਾਹੁੰਦਾ ਨਹੀਂ, ਵਡਿਆਉਂਦਾ।